ਹਾਂਜੀ ਦੋਸਤੋ, ਸਭ ਤੋਂ ਪਹਿਲਾਂ Sach di sakhi ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਦੋਸਤੋ, ਆ ਇੱਕ ਬੱਚਾ ਤੁਹਾਨੂੰ ਦਿਖਾਉਣੇ ਆ। ਆ ਵੇਖੋ, ਇਹਨੂੰ ਸੰਗਲੀ ਨਾਲ ਬੰਨਿਆ ਹੋਇਆ ਦੋਸਤੋ, ਇਹਨੂੰ ਸੰਗਲੀ ਦੇ ਨਾਲ ਬੰਨਿਆ ਹੋਇਆ। ਥੋੜ੍ਹਾ ਜਿਹਾ ਮੈਂਟਲੀ ਥੋੜ੍ਹਾ ਜਿਹਾ ਅਪਸੈਟ ਹੈ, ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਅਸੀਂ ਕਿਸੇ ਸੰਸਥਾ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਇਸ ਬੱਚੇ ਦਾ ਜਿਹੜਾ ਇਲਾਜ ਕਰਾਇਆ ਜਾਵੇ। ਵੇਖੋ ਕਿੰਨਾ ਪਿਆਰਾ ਬੱਚਾ ਹੈ। ਮੈਂ ਕਾਫੀ ਟਾਈਮ ਤੋਂ ਜਿਹੜਾ ਇਸ ਪਿੰਡ ਦੇ ਵਿੱਚ ਆਉਣਾ, ਪਹਿਲਾਂ ਇਹ ਠੀਕ ਸੀਗਾ, ਪਰ ਹੁਣ ਇਹ ਜ਼ਿਆਦਾ ਕੁਛ ਬਾਹਰ ਦੌੜਨ ਲੱਗ ਗਿਆ ਸੀ, ਜਿਹਦੇ ਕਰਕੇ ਇਹਨੂੰ ਸਾਨੂੰ ਇੱਥੇ ਬੰਨ੍ਹਣਾ ਪੈਂਦਾ।
ਇੱਧਰ
ਦੂਜਾ ਬੱਚਾ ਕਿੱਥੇ ਆਪਣਾ?
ਆ ਵੇ ਇੱਧਰ।
ਸਤਿ ਸ਼੍ਰੀ ਅਕਾਲ ਜੀ। ਇੱਕ ਬੱਚਾ ਦੋਸਤੋ ਆ ਹੈ, ਕਿੰਨਾ ਹੀ ਸਿਆਣਾ ਬੱਚਾ, ਦੇਖੋ ਬਹੁਤ ਸਿਆਣਾ ਬੱਚਾ। ਸੋ ਆਹ ਦੇਖੋ, ਇਹਨੂੰ ਇੱਥੇ ਬੰਨਿਆ ਹੋਇਆ, ਆਪਣੇ ਨਾਲ ਕਿੱਲੇ ਨਾਲ ਬੰਨਿਆ ਹੋਇਆ, ਰੱਸੀ ਪਾ ਕੇ ਕਿੱਲੇ ਨਾਲ ਬੰਨਿਆ ਹੋਇਆ। ਸੋ ਦੋਸਤੋ, ਇਹ ਬੱਚਾ ਬਹੁਤ ਸਿਆਣਾ, ਇਹਨੂੰ ਥੋੜ੍ਹੇ ਜਿਹੇ ਇਲਾਜ ਦੀ ਲੋੜ ਏ। ਜੇ ਕੋਈ ਸੱਜਣ ਬੱਚਾ ਲਿਜਾਣਾ ਚਾਹੁੰਦਾ ਤੇ ਲਿਜਾ ਕੇ ਇਹਨੂੰ ਠੀਕ ਕਰਾ ਲਵੇ। ਸੋ ਇਹ ਕਿਸੇ ਦੇ ਘਰ ਦਾ ਵਾਰਸ ਬਣ ਸਕਦਾ, ਕਿਉਂਕਿ ਇਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਬਹੁਤ ਮਤਲਬ ਕਿ ਆਰਥਿਕ ਮਜਬੂਰੀ, ਇਹਨਾਂ ਦਾ ਇਲਾਜ ਨਹੀਂ ਕਰਾ ਸਕਦੇ। ਸੋ ਇਹ ਦੋਨੋਂ ਬੇਟੇ ਆਹ ਦੇਖੋ, ਸੱਚੇ ਪਾਤਸ਼ਾਹ ਕਿਸੇ ਨੂੰ ਤਾਂ ਕਮੀਆਂ ਰੱਖਦਾ। ਅਤੇ ਆਹ ਦੋਨੋਂ ਬੱਚੇ ਆਹ ਵੇਖੋ, ਇੱਕ ਆਹ ਬੱਚਾ ਵੱਡਾ, ਆਹ ਵੇਖੋ, ਆਹ ਸੰਗਲ ਦੇ ਨਾਲ ਜਿਹੜਾ ਇਹਨੂੰ ਆਹ ਦੋ ਲੋਕ ਜਿਹੜੇ, ਆਹ ਵੇਖੋ ਦੋਸਤੋ, ਆਹ ਦੋ ਲੋਕ ਇਹਨੂੰ ਲਾਏ ਹੋਏ ਆ। ਸੋ ਇਹਨਾਂ ਨੂੰ ਪੁੱਛਦੇ ਆ, ਇਹ ਲੋਕ ਵੀਰ ਜੀ ਕਿਉਂ ਲਾਏ? ਇਹ ਬਾਹਰ ਭੱਜ ਜਾਂਦਾ?
ਇਹ ਲੋਕ ਨਾ ਮੈਨੂੰ ਤਾਂ ਮਤਲਬ ਵੀ ਜ਼ਿਆਦਾ ਪੰਧ ਤੁਰਨ ਨਾਲ ਵੀ ਦਿੱਕਤ ਹੈ, ਪ੍ਰੋਬਲਮ ਆ ਜਾਂਦੀ ਹੈ ਤੇ ਵਾਰ-ਵਾਰ ਇਹ ਫਿਰ ਭੱਜ ਜਾਂਦਾ, ਇਹਨੂੰ ਵਾਪਸੀ ਮੁੜਨ ਦੀ ਉਹ ਜੀ ਦਿਮਾਗ 'ਚ ਗੱਲ ਨਹੀਂ ਰਹਿੰਦੀ ਵੀ ਆਪਣੇ ਆਪ ਹੀ ਜਿੱਧਰ ਨੂੰ ਇਹਦਾ ਦਿਲ ਮੰਨੇ ਤੁਰ ਜਾਣਾ।
ਅੱਛਾ ਜੀ, ਠੀਕ ਆ। ਅੱਛਾ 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 ਅੱਛਾ
ਕਈ ਵਾਰ ਗੱਲ ਮੰਨਣ ਤੇ ਆਵੇ ਤੇ ਮੰਨ ਵੀ ਜਾਂਦਾ, ਜੇ ਕਈ ਵਾਰ ਨਾ ਮੰਨੇ ਤੇ ਬਹਿਸ ਵੀ ਕਾਫੀ ਕਰਦਾ, ਫਿਰ ਜਿੱਦਬਾਜੀ ਕਾਫੀ ਕਰਦਾ।
ਅੱਛਾ ਅੱਛਾ, ਫਿਰ ਮੰਨਦਾ ਨਹੀਂ ਹੈ। ਇਹ ਫਿਰ ਆਪਣਾ ਫਲੱਸ਼ ਬਾਥਰੂਮ ਉੱਪਰ ਹੀ ਕਰਦਾ ਕਿ ਦੱਸ ਦਿੰਦਾ?
ਫਲੱਸ਼ ਬਾਥਰੂਮ ਤਾਂ ਕਈ ਵਾਰ ਦੱਸ ਵੀ ਦਿੰਦਾ ਤੇ ਕਿਸੇ ਟਾਈਮ ਨਹੀਂ ਵੀ ਦੱਸਦਾ।
ਅੱਛਾ ਅੱਛਾ,
ਕੋਈ ਵਿਰਲਾ ਹੀ ਟਾਈਮ ਹੈ ਜਿਹੜੇ ਟਾਈਮ ਨਹੀਂ ਦੱਸ ਦਿੰਦਾ, ਬਾਹਲੇ ਵਾਰੀ ਤਾਂ ਦੱਸ ਦਿੰਦਾ।
ਦੱਸ ਦਿੰਦਾ ਹੈ।
ਪਰ ਅਸੀਂ ਐਂ ਵੀ ਕਈ ਵਾਰੀ ਵੀ ਉਸ ਹਿਸਾਬ ਨਾਲ ਫਿਰ ਵੀ ਮੰਜਾ ਨੇੜੇ ਲੈ ਜਾਈਦਾ ਫਲੱਸ਼ ਦੇ, ਪਰ ਨਾਲ ਉਹ ਖੋਲ੍ਹੀਦਾ ਨਹੀਂ, ਕਿਉਂਕਿ ਫਿਰ ਹੁਣ ਦਿੱਕਤ ਆ ਜਾਂਦੀ ਅੱਗੋਂ ਕਈ ਵਾਰੀ ਵੀ ਮੇਰੇ ਕੋਲ ਫੜਨ ਕਾਬੂ ਨਹੀਂ ਕੀਤਾ ਜਾਂਦਾ।
ਤੁਹਾਡੀ ਲੱਤ ਦੀ ਪ੍ਰੋਬਲਮ ਹੈ,
ਮੇਰੇ ਉਹ ਹਾਂਜੀ ਉਹੀ ਪ੍ਰੋਬਲਮ ਸੀ।
ਹੱਡੀ ਕਰੋਕ ਆ। ਇਹਨਾਂ ਦੇ ਪਿਤਾ ਜੀ ਨੇ। ਸੋ ਇਹ ਇੱਥੇ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਆ। ਸੋ ਆਹ ਵੀ ਵੇਖੋ ਕਿੰਨਾ ਪਿਆਰਾ ਬੱਚਾ ਹੈ, ਨਿੱਕਾ ਜਿਹਾ ਅਤੇ ਬੜਾ ਹੀ ਗੋਲੂ, ਇਹ ਬੜਾ ਹੀ ਗੋਲੂ ਜਿਹਾ। ਸੋ ਕੋਈ ਦਾਨੀ ਸੱਜਣ ਜਿਹੜਾ ਵੀਡੀਓ ਦੇਖਦਾ ਹੋਵੇ, ਕੋਈ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਇਹਨਾਂ ਦਾ ਨੰਬਰ ਮੈਂ ਉੱਪਰ ਦੇ ਦਿਆਂਗਾ। ਸੋ ਹਾਲਾਤ ਆ ਸਾਡੇ punjab ਦੇ, ਵੇਖੋ ਕੋਈ ਬੱਚੇ ਤਾਂ ਕੁਝ ਲੋਕ ਤਾਂ ਬੱਚਿਆਂ ਨੂੰ ਤਰਸਦੇ ਆ ਤੇ ਕੁਝ ਬੱਚੇ ਸਾਡੇ ਆ ਵੇਖੋ ਇਸ ਲੱਤ ਨਾਲ ਰੱਸੀ ਬੰਨ੍ਹ ਕੇ ਇਹਨੂੰ, ਇਹ ਵੀ ਇਦਾਂ ਹੀ ਕਰਦਾ, ਇਹ ਵੀ ਭੱਜ ਜਾਂਦਾ।
ਇਹ ਵੀ ਭੱਜ ਜਾਂਦਾ ਤੇ ਮਤਲਬ ਇਹ ਇੰਨਾ ਕਾਫੀ ਦੂਰ ਤਾਂ ਨਹੀਂ ਜਾਂਦਾ।
ਅੱਛਾ।
ਜਿਵੇਂ ਆ ਗਲੀ ਸੜਕ ਤੇ ਸਾਨੂੰ ਕਈ ਵਾਰੀ ਨਹੀਂ ਧਿਆਨ ਰਹਿੰਦਾ, ਫਿਰ ਸੰਦ ਲੰਘਦੇ ਨੇ ਤੇ ਇਹਨੂੰ ਇਹ ਜਿਹਾ ਧਿਆਨ ਨਹੀਂ ਰਹਿੰਦਾ ਵੀ ਕੋਈ ਹਾਰਨ ਵੱਜੀ ਜਾਂਦਾ ਕਿਸੇ ਚੀਜ਼ ਦਾ ਵੀ ਮੈਂ ਸਾਈਡ ਤੇ ਹੋਣਾ।
ਅੱਛਾ। ਅੱਛਾ।
ਇਸ ਕਰਕੇ ਫਿਰ ਥੋੜੀ ਪਾਬੰਦੀ ਰੱਖੀਦਾ।
ਇਹ ਚੀਜ਼ਾਂ ਨੂੰ ਹੱਥ ਹੀ ਪਾਉਂਦਾ, ਟਰਾਲੀ ਹੋਵੇ, ਮੋਟਰਸਾਈਕਲ ਹੋਵੇ।
ਹੱਥ ਪਾ ਲੈਂਦਾ ਹੈ।
ਹਾਂ, ਅੱਗੋਂ ਹੀ ਹੋ ਜਾਂਦਾ।
ਅੱਛਾ, ਇਹ ਵੀ ਬਾਥਰੂਮ ਫਲੱਸ਼ ਵਿੱਚ ਹੀ ਕਰਦਾ?
ਹਾਂ, ਇਹ ਦੱਸਦਾ ਹੀ ਨਹੀਂਗਾ।
ਇਹ ਵਿੱਚੇ ਕਰਦਾ।
ਇਹ ਨਹੀਂ ਦੱਸਦਾ ਹੈ।
ਨਾ ਹੀ ਰੋਟੀ ਮੰਗਦਾ।
ਅੱਛਾ, ਨਾ ਇਹ ਰੋਟੀ ਮੰਗਦਾ ਹੈ।
ਨਾ ਇਹ ਰੋ ਕੇ ਚੀਜ਼ ਮੰਗਦਾ।
ਕੱਲਾ ਇਹਨੇ ਰੋਵਣਾ ਹੀ ਹੁੰਦਾ।
ਨਾਲੇ ਤੁਸੀਂ ਕਹਿੰਦੇ ਸੀ ਇਹ ਪਹਿਲਾਂ ਠੀਕ ਹੋ ਗਿਆ ਸੀ ਇੱਕ ਵਾਰੀ ਇਹ ਜੋ।
ਇਹ ਵਿੱਚੋਂ ਸਾਨੂੰ ਐਂ ਲੱਗਦਾ ਸੀ ਨਾ ਵੀ ਮਤਲਬ ਖਣੀ ਛੋਟਾ ਤਾਂ ਕਰਕੇ ਸਾਨੂੰ ਲੱਗਦਾ ਵੀ ਛੋਟਾ ਪਤਾ ਨਹੀਂ ਤਾਂ ਕਰਕੇ ਵੀ ਵੱਡਾ ਹੋਵੇਗਾ ਤੇ ਵੀ ਹੌਲੀ ਹੌਲੀ ਸਮਝ ਆ ਜਾਏਗੀ।
ਅੱਛਾ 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 ਅੱਛਾ। ਠੀਕ ਆ, ਠੀਕ ਆ, ਠੀਕ ਆ।
ਪਰ ਨਹੀਂ, ਹੁਣ ਇਹ ਵੱਡੇ ਹੋਣ ਦੇ ਬਾਵਜੂਦ ਵੀ ਸਾਨੂੰ ਪਤਾ ਲੱਗਿਆ ਵੀ ਨਹੀਂ ਕੰਮ ਸੁੱਤਰ ਆਇਆ।
ਉਹਨੇ ਉਦੋਂ ਕੰਮ ਤੋਂ ਆਣੀ ਆਂਦਾ, ਖਲਾਰਾ ਪਹਿਲਾਂ ਚੱਕਣੀ, ਚਾਚੀ ਨੂੰ ਪੁੱਛ, ਮੈਂ ਤਾਂ ਖੱਪ ਜਾਂਦੀ ਆ।
ਅੱਛਾ।
ਹੋਰ।
ਬਹੁਤ ਔਖਾ ਹੈ।
ਬਹੁਤ।
ਨਹੀਂ, ਜਿਵੇਂ ਆਪਾਂ ਤੁਸੀਂ ਕਹਿੰਦੇ ਨਹੀਂ ਪਿੱਛੇ ਜਿਹੇ ਉਹ ਲੈ ਗਏ ਸੀਗੇ ਕਿਹੜੇ ਉਹ ਆਪਣੇ ਨੂੰ ਆਪਦੇ ਸੈਂ।
ਉਹ ਲਗਾਏ ਸੀਗੇ ਪਰ ਉਹ ਦਵਾਈ ਫਿੱਟ ਨਹੀਂ ਬੈਠੀ।
ਅੱਛਾ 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 ਅੱਛਾ। ਤੁਸੀਂ ਪਹਿਲਾਂ ਇਹਦਾ ਇਲਾਜ ਲੂਜ ਕਿਤੇ ਕਰਾਇਆ ਨਹੀਂ ਕਿ ਕਰਾਇਆ?
ਨਹੀਂ, ਇਲਾਜ ਤਾਂ ਉਵੇਂ ਤੁਹਾਡੇ ਤੇ ਕਿਹੜੀ ਉਹਲੇ ਵਾਲੀ ਗੱਲ ਵੀ ਉਹ ਜੀ ਬਾਹਲੀ ਵੱਡੀ ਪਾਵਰ ਨਹੀਂ ਹੈਗੀ। ਤੇ ਜਿੱਥੇ ਮਤਲਬ ਜਾਂ ਕੋਈ ਕੈਂਪ ਕੁੰਪ ਲੱਗਦਾ ਸੀ ਸਰਾਂ ਦੀ ਹੈਲਪ ਨਾਲ, ਇਸ ਤਰ੍ਹਾਂ ਕਰਕੇ ਕੋਸ਼ਿਸ਼ ਕਰਦੇ ਸੀ ਲਿਜਾਣ ਦੀ, ਉੱਥੇ ਟੈਸਟ ਵਗੈਰਾ ਹੋ ਜਾਂਦੇ ਸੀ।
ਇਲਾਜ ਦੀ ਹੈ। ਅੱਛਾ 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 ਅੱਛਾ।
ਤੇ ਜਾਂ ਉਹਨਾਂ ਨੇ ਜਿੱਥੇ ਰਾਮ ਸਾਹਿਬ ਕੋਠੀ ਦਿੱਤੀ ਰੱਖਿਆ ਨਾ, ਉਹਨਾਂ ਨੇ ਫਰੀਦਕੋਟ ਨੂੰ ਦਾਖਲ ਕੀਤੀ ਰੱਖਿਆ, ਉਹਨਾਂ ਨੇ ਬਹੁਤ ਪੈਸਾ ਲਾਇਆ। ਅਸੀਂ ਦੋਵੇਂ ਉੱਥੇ ਰਹਿੰਦੇ ਸੀ।
ਤੇ ਇਹਦੇ 'ਚ ਵੈਸੇ ਕੋਈ ਸ਼ਰਮ ਵਾਲੀ ਗੱਲ ਨਹੀਂ ਕਰਨੀ ਚਾਹੀਦੀ ਇਸ਼ਾਰਾ ਕਰਦਿਆਂ ਵੀ ਕਈ ਵਾਰ ਵੀ ਜਾਣੀ ਕਿ ਮਜਬੂਰੀ ਦੇ ਹਾਲਾਤ ਐਸੇ ਨੇ ਵੀ ਕਿਰਾਏ ਦੇ ਕਰਕੇ ਜਿਹੜਾ ਵੀ ਟੈਸਟ ਕਰਾ ਕੇ ਤੇ ਬਾਕੀ ਕੰਮ ਵਿੱਚੇ ਦਾ ਵਿੱਚੇ ਹੀ ਰਹਿ ਜਾਂਦਾ ਸੀ।
ਹਾਂਜੀ ਹਾਂਜੀ। ਕਿਰਾਇਆ ਨਹੀਂ ਹੁੰਦਾ ਹੈ।
ਹਾਂਜੀ, ਵੀ ਕਈ ਵਾਰ ਇਸ ਤਰ੍ਹਾਂ ਕੰਮ ਵਿੱਚੇ ਵੀ ਰਹਿ ਜਾਂਦਾ ਸੀ।
ਕਿਰਾਇਆ ਨਹੀਂ ਹੁੰਦਾ ਹੈ। ਵੇਖੋ, ਮੈਨੂੰ ਲੱਗਦਾ ਵੀ ਠੀਕ ਹੋ ਸਕਦੇ ਆ ਬੱਚੇ, ਹਨਾ? ਕੋਈ ਜ਼ਿਆਦਾ ਪ੍ਰੋਬਲਮ ਹੈ ਨਹੀਂ ਇਹਨਾਂ ਨੂੰ, ਸਿਰਫ ਇੱਕ ਇਹਨਾਂ ਦੀ ਇਲਾਜ ਖੁਣੋਂ ਹੀ ਕੰਮ ਹੋਇਆ ਖੜਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਵੇਖੋ ਆ ਵਧੀਆ ਬੈਠਾ, ਕੋਈ ਮੈਨੂੰ ਲੱਗ ਨਹੀਂ ਰਿਹਾ, ਵੇਖੋ ਵਧੀਆ ਹੱਸਦਾ।
ਆਇੰਦਾ ਤਾਂ ਕੁਛ ਗੁਣੇ ਲੱਗਦਾ ਨਾ ਵੀ ਸੈੱਟ ਹੋ ਸਕਦਾ।
ਹਾਂਜੀ। ਲੈ ਆਹ ਵੇਖੋ, ਮੈਨੂੰ ਹੈਲੋ ਵੀ ਬਣਾ ਰਿਹਾ, ਵਧੀਆ ਹੈ ਇਹਨੂੰ ਐ ਤਾਂ। ਸੋ ਕੋਈ ਸੱਜਣ
ਉੱਦਾਂ ਕੁਛ ਗੱਲ ਨੂੰ ਸਮਝਦਾ ਹੈ, ਜਿਵੇਂ ਹੁਣ ਆਹ ਕੌਣ ਭਾਜੀ? ਭਾਜੀ
ਲੈ ਮੇਰੇ ਜਿੱਡਾ ਹੋ ਗਿਆ ਦੋਸਤੋ ਹੈ।
ਭਾਜੀ
ਹਾਂ, ਬੰਦਾ ਤਾਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਕਰੇ ਮੇਰਾ ਬਾਬਾ। ਉਹ ਦੇਖੋ, ਕਿਸੇ ਲੋਕ ਕੋਈ ਤਰਸਦਾ ਹੈ ਤੇ ਕਈਆਂ ਨੇ ਲੋਕ ਲਾਏ ਆ ਦੋਨੋਂ।
ਨਾ ਨਾ, ਇਹ ਹੁਣ ਕਈ ਵਾਰ ਅੱਗੇ ਗੁਰਦੁਆਰੇ ਮੱਥਾ ਟੇਕਣ ਚੱਲ ਜਾਂਦਾ ਸੀ।
ਅੱਛਾ ਜੀ।
ਅਸੀਂ ਵੇਖਣਾ ਤੇ ਵੀ ਗੁਰਦੁਆਰੇ ਤੇ ਚਲੋ ਜਾਣ ਦਾ ਕੋਈ ਨਹੀਂ ਹੁੰਦਾ ਸੀ। ਬਾਕੀ ਸਾਨੂੰ ਇਹ ਹੁੰਦਾ ਸੀ ਵੀ ਜੇ ਹੋ ਸਕਦਾ ਸ਼ਾਇਦ ਗੁਰਦੁਆਰੇ ਨਾ ਗਿਆ ਹੋਵੇ, ਸ਼ਾਇਦ ਕਿਤੇ ਹੋਰ ਦੇ ਨਾ ਚਲਾ ਜਾਵੇ।
ਅੱਛਾ ਅੱਛਾ। ਹੋਰ ਚਲਾ ਜੇ।
ਬਾਕੀ ਕਈ ਵਾਰ ਜਦੋਂ ਜਾਂਦਾ ਵੀ ਸੀ, ਅਜੇ ਵੀ ਇਹਨੂੰ ਯਾਦ ਹੈ, ਕਈ ਵਾਰੀ ਬੈਠਾ ਕੀਤੀ ਜਾਵੇ ਤਾਂ ਵਾਹਿਗੁਰੂ ਵਾਹਿਗੁਰੂ।
ਅੱਛਾ, ਵਾਹਿਗੁਰੂ ਕਰਦਾ ਹੈ।
ਹਾਂਜੀ ਹਾਂਜੀ।
ਠੀਕ ਆ।
ਚਲੋ ਕੋਈ ਨਹੀਂ, ਮੈਂ ਕਰਦਾ ਬੇਨਤੀ ਕੋਈ ਸੰਸਥਾ ਨੂੰ, ਜੇ ਕੋਈ ਇਹਨਾਂ ਦਾ ਹੈਲਪ ਹੋ ਸਕੀ ਜੇ ਆਪਾਂ ਜ਼ਰੂਰ ਕਰਦੇ ਹਾਂ।
ਜਿਵੇਂ।
ਸੋ ਦੋਸਤੋ ਦੇਖੋ ਸਾਡੇ ਆਹ ਵੇਖੋ, ਮੈਨੂੰ ਬੜਾ ਦੁੱਖ ਹੁੰਦਾ, ਦੋਨੋਂ ਕਿੰਨੇ ਸੋਹਣੇ ਬੱਚੇ ਆ ਤੇ ਕਿੰਨੇ ਹੀ ਪਿਆਰੇ ਆ, ਤੇ ਜਿਹੜੀ ਇਹਨਾਂ ਦੀ ਖੇਡਣ ਦੀ ਉਮਰ ਆ, ਉਸ ਉਮਰ ਦੇ ਵਿੱਚ ਸੰਗਲ ਦੇ ਨਾਲ ਲੋਕ ਲਾਇਆ ਤੇ ਇੱਕ ਕਿੱਲੇ ਦੇ ਨਾਲ ਬੰਨਿਆ ਹੋਇਆ ਬੱਚਾ। ਸੋ ਦੋਸਤੋ ਰੱਬ ਰਾਖਾ। ਸੋ ਜੇ ਕੋਈ ਦਾਨੀ ਸੱਜਣ ਨੇ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਸੋ ਮੈਂ ਨੰਬਰ ਇਹਨਾਂ ਦਾ ਦੇ ਦਿਆਂਗਾ। ਵੀਰ ਨੇ ਦੱਸਿਆ ਵੀ ਕਈ ਵਾਰੀ ਟੈਸਟ ਕਰਾਈ ਦੇ ਤੇ ਕਿਰਾਏ ਜੋਗੇ ਪੈਸੇ ਨਹੀਂ ਹੁੰਦੇ, ਜਿਹਦੇ ਕਰਕੇ ਇਹਨਾਂ ਦਾ ਇਲਾਜ ਰਹਿ ਗਿਆ। ਸੋ ਦੋਨੋਂ ਬੱਚੇ, ਸੋ ਕੋਈ ਲਫ਼ਜ਼ ਨਹੀਂ ਹੈਗੇ। ਧੰਨਵਾਦ।